ਤੁਹਾਡਾ ਹਾਲਾਤ ਹੈ ਜੀ ਲਾਡਾ ਜੀ, ਤੁਹਾਨੂੰ ਫੋਨ ਕੀਤੇ ਜਾ ਰਹੇ, ਤੁਸੀਂ ਚੱਕ ਨਹੀਂ ਰਹੇ।
ਜੇ ਤੁਹਾਡੀ ਬੇਟੀ ਦਾ ਵਿਆਹ ਹੁੰਦਾ ਤੇ ਕੀ ਕਰਨਾ ਸੀ ਅਸੀਂ ਇੱਥੇ? ਜੇ ਤੁਹਾਡੀ ਬੇਟੀ ਦਾ ਵਿਆਹ ਹੁੰਦਾ ਤੇ ਕੀ ਕਰਨਾ ਸੀ ਅਸੀਂ ਇੱਥੇ? ਜੇ ਤੁਹਾਡੀ ਬੇਟੀ ਦਾ ਵਿਆਹ ਹੁੰਦਾ ਤੇ ਕੀ ਕਰਨਾ ਸੀ ਅਸੀਂ ਇੱਥੇ?
ਇਹ ਧੀਆਂ ਭੈਣਾਂ ਨੂੰ ਆਪਣੀਆਂ ਧੀਆਂ ਭੈਣਾਂ ਸਮਝੋ। ਰੱਬ ਤੋਂ ਡਰੋ, ਰੱਬ ਤੋਂ ਡਰੋ।
ਕਿ ਦੇਖੋ, ਸਾਡੇ ਵਿਆਹ ਹੈ, ਉਹ ਆਉਣਗੇ ਰਿਸ਼ਤੇਦਾਰ, ਕੀ ਸੋਚਣਗੇ, ਕੀ ਸੋਚਣਗੇ, ਕੀ ਸੋਚਣਗੇ?
ਵਿਆਹ ਵਾਲਾ ਘਰ ਹੈ, ਜਲੰਧਰ ਸ਼ਹਿਰ ਹੈ, ਹਲਕਾ ਵੈਸਟ ਹੈ ਤੇ ਵਾਰਡ ਨੰਬਰ ਅਠਤਾਲੀ। ਸ਼ਮਿਆਨੇ ਸਜੇ ਹੋਏ ਨੇ, ਬਰਾਤ ਦੀ ਸਵਾਗਤ ਵਾਸਤੇ ਤਿਆਰੀਆਂ ਚੱਲ ਰਹੀਆਂ, ਗਲੀਚੇ ਵਿਛਾਏ ਗਏ ਨੇ, ਪਰ ਇਹ ਸਾਰੀ ਸਜਾਵਟ ਪਲਾਂ 'ਚ ਨਾਸੂਰ ਹੋ ਗਈ, ਕਿਉਂਕਿ ਸ਼ਾਇਦ ਇਹ ਭੁੱਲ ਗਏ ਸਨ ਕਿ ਇਹਨਾਂ ਦਾ ਘਰ Jalandhar west 'ਚ ਹੈ। ਉਹ Jalandhar west ਜਿੱਥੇ ਸੀਵਰੇਜ ਦੀ ਸਮੱਸਿਆ ਲੋਕਾਂ ਦੀ ਜ਼ਿੰਦਗੀ ਦੇ ਨਾਲ ਨਾਲ ਚੱਲਦੀ ਹੈ। ਸੋ ਅਜਿਹਾ ਹੀ ਹੋਇਆ ਹੈ। ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇੱਕ ਵਿਆਹ ਵਾਲੇ ਘਰ ਦੀ ਸਜਾਵਟ ਨੂੰ ਸੀਵਰੇਜ ਦੇ ਜਮ੍ਹਾਂ ਪਾਣੀ ਨੇ ਨਾਸੂਰ ਕਰ ਦਿੱਤਾ। ਸੋ ਇਹ ਵੀਡੀਓ ਦੇਖਣ ਨੂੰ ਤਾਂ ਤੁਹਾਨੂੰ ਇੱਕ ਮਾਮੂਲੀ ਘਟਨਾ ਲੱਗੇਗੀ ਕਿ ਕਿਸੇ ਦੇ ਘਰ ਸੀਵਰੇਜ ਜਾਮ ਹੈ ਤੇ ਇਸ ਦੇ ਵਿੱਚ ਕੀ ਖਬਰ ਹੈ, ਪਰ ਜਿਨ੍ਹਾਂ ਦੇ ਘਰ ਵਿਆਹ ਹੈ ਉਹਨਾਂ ਦੇ ਜਜ਼ਬਾਤ ਦੇਖੋ, ਉਹਨਾਂ ਦਾ ਹਾਲ ਦੇਖੋ। ਜਦੋਂ ਲੀਡਰ ਫੋਨ ਨਾ ਚੱਕਣ ਤੇ ਕੀ ਹੁੰਦਾ ਹੈ। ਮੌਕੇ ਤੇ ਪਹੁੰਚਿਆ ਇੱਕ ਆਜ਼ਾਦ ਲੀਡਰ ਇਹਨਾਂ ਦੀ ਪੋਲ ਖੋਲ ਰਿਹਾ ਹੈ। ਆਪ ਹੀ ਦੇਖ ਲਵੋ ਵਾਇਰਲ ਵੀਡੀਓ। ਸ਼ਿਵਨਾਥ ਸ਼ਿਬੂ ਨਾਮ ਦਾ ਇੱਕ ਐਨ ਆਰ I leader ਜਦੋਂ ਵਿਆਹ ਵਾਲੇ ਘਰ ਪਹੁੰਚਿਆ ਸੂਟ ਬੂਟ ਪਾ ਕੇ, ਤੇ ਉੱਥੋਂ ਦੇ ਹਾਲਾਤ ਦੇਖ ਕੇ ਉਸੇ ਕੋਲੋਂ ਵੀ ਰਿਹਾ ਨਹੀਂ ਗਿਆ ਤੇ ਉਹ ਹੋ ਗਿਆ ਲਾਈਵ ਤੇ ਸਿੱਧੀਆਂ ਹੀ ਖਰੀਆਂ ਖਰੀਆਂ ਸੁਣਾਉਣੀਆਂ ਸ਼ੁਰੂ ਕਰ ਦਿੱਤੀਆਂ। ਹਾਲਾਂਕਿ DAINIKMAIL PUNJABI TV ਇਹਨਾਂ ਦੇ ਲਾਏ ਇਲਜ਼ਾਮਾਂ ਦੀ ਪੁਸ਼ਟੀ ਨਹੀਂ ਕਰਦਾ, ਪਰ ਇਹ ਸਿੱਧੇ ਤੌਰ ਦੇ ਉੱਤੇ ਹਲਕੇ ਦੇ ਐਮ ਐਲ ਏ ਤੇ ਮੰਤਰੀ ਦੇ ਨਾਲ ਨਾਲ ਕੌਂਸਲਰ ਤੇ ਵੀ ਸਿੱਧੇ ਸਵਾਲ ਖੜੇ ਕਰ ਰਹੇ ਨੇ। ਤੁਸੀਂ ਆਪ ਹੀ ਦੇਖ ਲਵੋ ਵੀਡੀਓ, ਲਾ ਲਓ ਅੰਦਾਜ਼ਾ ਕੌਣ ਸਹੀ ਕੌਣ ਗਲਤ।
ਇਹ ਵਿਆਹ ਹੈ ਤੇ ਇੱਥੇ ਪਾਣੀ ਖਲੋਤਾ ਦਾ ਦੱਸੋ ਜਰਾ।
ਹਾਂਜੀ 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 ਦੋਸਤੋ ਨਮਸਕਾਰ, ਸਤਿ ਸ਼੍ਰੀ ਅਕਾਲ।
ਆਹੋ।
ਅੱਜ ਅਸੀਂ ਲਾਈਵ ਹੋਏ ਹਾਂ ਵਾਰਡ ਨੰਬਰ ਅੜਤਾਲੀ ਦੇ ਇਲਾਕੇ ਨਿਊ ਸੰਤ ਨਗਰ ਦੇ ਵਿੱਚੋਂ। ਤੇ ਸ਼ਾਇਦ ਤੁਹਾਨੂੰ ਲੱਗ ਰਿਹਾ ਹੈਗਾ ਮੇਰੇ ਪਿੱਛੋਂ ਔਰ ਮੇਰੇ ਕੱਪੜੇ ਦੇਖ ਕੇ ਕਿ ਅੱਜ ਮੈਂ ਕਿਸੇ ਵਿਆਹ ਤੇ ਆਇਆ। ਵਿਆਹ ਤੇ ਤੇ ਮੈਂ ਜ਼ਰੂਰ ਆਇਆ, ਪਰ ਬੜਾ ਅਫਸੋਸ ਨਾਲ ਕਹਿਣਾ ਪੈ ਰਿਹਾ ਕਿ ਵਿਆਹ ਵਾਲੇ ਗਲੀ ਦੇ ਹਾਲਾਤ ਆ ਗਲੀ ਦੇ ਹਾਲਾਤ ਆ ਕਿ ਜਿਹੜਾ ਕਾਰਪੇਟ ਵਿਛਾਇਆ ਗਿਆ ਹੈ ਬਰਾਤੀਆਂ ਵਾਸਤੇ ਜਾਂ ਵਿਆਹ ਦੇ ਮੇਲ ਵਾਸਤੇ, ਉਹ ਗਿੱਲਾ ਹੋ ਚੁੱਕਾ ਜਾਂ ਪੂਰਾ ਦਾ ਪੂਰਾ। ਮਾੜਾ ਮਾੜਾ ਆਓ ਥੱਲੇ ਆ, ਇੱਕ ਇੱਕ ਪੂਰਾ ਚੰਗੀ ਤਰ੍ਹਾਂ ਗਿੱਲਾ ਹੋ ਚੁੱਕਾ। ਤੇ ਆ ਜਿਹੜਾ ਆਪਣੇ ਤੰਦੂਰ
ਸਮੈਲ ਕਿੰਨੀ ਆਂਦੀ ਪਈ ਹੈ, ਬਿਮਾਰ ਹੋਣ ਵਾਲੀ ਗੱਲ ਹੀ ਹੈ।
ਵਿਆਹ ਵਾਸਤੇ ਲਾਇਆ ਗਿਆ ਸੀ, ਉਹ ਤੰਦੂਰ ਤੇ ਇੰਨਾ ਇੰਨਾ ਪਾਣੀ ਖੜਾ ਸੀ। ਅੱਜ ਦਾ ਪਾਣੀ ਹਲੇ ਵੀ ਖੜਾ ਆ। ਤੇ ਆਹ ਨੇ ਨਿਊ ਸੰਤ ਨਗਰ ਦੇ ਵਾਸੀ, ਵਾਰਡ ਨੰਬਰ ਅੜਤਾਲੀ ਦੇ। ਮਹਿੰਦਰ ਭਗਤ ਜੀ, ਮੈਂ ਸਿਰਫ ਤੁਹਾਡੇ ਨਾਲ ਗੱਲ ਕਰਨਾ ਚਾਹੁੰਦਾ। ਸਾਡੇ ਮੰਤਰੀ ਸਾਹਿਬ, ਤੁਸੀਂ ਇਹ ਲੋਕਾਂ ਨਾਲ ਵਾਅਦਾ ਕੀਤਾ ਸੀ ਵੋਟਾਂ ਵਾਲੇ ਦਿਨ, ਵੋਟਾਂ ਤੋਂ ਪਹਿਲਾਂ ਵੀ ਤੇ ਵੋਟਾਂ ਤੋਂ ਵਾਲੇ ਦਿਨ ਵੀ ਵਾਅਦਾ ਕੀਤਾ ਸੀ ਕਿ ਮੈਂ ਤੁਹਾਡੇ ਹਰ ਦੁੱਖ ਸੁੱਖ ਦੇ ਵਿੱਚ ਖੜਾ ਹੋਵਾਂਗਾ। ਪਰ ਅੱਜ ਦੇ ਹਾਲਾਤ ਮੰਤਰੀ ਸਾਹਿਬ ਦੇਖ ਲਓ ਕੀ ਹੋਏ ਪਏ ਨੇ, ਲੋਕੀ ਕਿੰਨੇ ਪਰੇਸ਼ਾਨ ਨੇ। ਔਰ ਜਦੋਂ ਇਸ ਇਲਾਕੇ ਦੇ ਜਿਹੜੇ ਨਵੇਂ ਕੌਂਸਲਰ ਬਣੇ ਆ, ਮੇਰੇ ਵੱਡੇ ਭਾਈ ਸਾਹਿਬ ਹਰਜਿੰਦਰ ਸਿੰਘ ਲਾਡਾ ਜੀ, ਉਹਨਾਂ ਨੂੰ ਫੋਨ ਕੀਤਾ ਗਿਆ ਇਸ ਸੰਬੰਧ ਦੇ ਵਿੱਚ ਤੇ ਉਹਨਾਂ ਦਾ ਜਵਾਬ ਪਤਾ ਕੀ ਹੈ? ਪਤਾ ਕੀ ਜਵਾਬ ਹੈ?
ਕਹਿੰਦੇ ਨਹੀਂ, ਅੱਜ ਮੇਰਾ ਕੰਮ ਨਹੀਂ ਹੈਗਾ।
ਹਾਂਜੀ,
ਮੇਰਾ ਕੰਮ ਨਹੀਂ ਹੈਗਾ ਜੀ।
ਇਹ ਹਰਜਿੰਦਰ ਸਿੰਘ ਲਾਡਾ ਜੀ, ਜਾਗੋ ਜਾਗੋ ਭਾਜੀ। ਔਰ ਤੁਸੀਂ ਕਹਿ ਰਹੇ ਤੁਹਾਡਾ ਕੰਮ ਨਹੀਂ ਹੈਗਾ, ਕਿਹਦਾ ਕੰਮ ਹੈਗਾ? ਮੇਰਾ ਕੰਮ ਹੈਗਾ। ਹਾਂ, ਮੇਰਾ ਕੰਮ ਹੈਗਾ, ਮੈਂ ਮੰਨਦਾ ਮੇਰਾ ਕੰਮ ਹੈਗਾ। ਮੈਨੂੰ ਜੇ ਲੋੜ ਪਏਗੀ ਮੈਂ ਸੀਵਰ ਦੇ ਅੰਦਰ ਵੀ ਵੜ ਜਾਵਾਂਗਾ। ਤੁਸੀਂ ਕਹਿੰਦੇ ਮੇਰਾ ਕੰਮ ਨਹੀਂ ਹੈਗਾ, ਇਹ ਕਿਹਦਾ ਕੰਮ ਹੈ ਪਹਿਲਾਂ ਦੱਸੋ ਮੈਨੂੰ। ਕੌਂਸਲਰ ਦਾ ਮਤਲਬ ਇਹ ਹੈ ਕਿ sewer man of the area. ਕਿਸੇ ਜਗ੍ਹਾ ਤੇ ਸੀਵਰੇਜ ਬੰਦ ਆ, ਤੁਸੀਂ ਖੁਲਾਉਣਾ ਆ। ਕਿਸੇ ਜਗ੍ਹਾ ਤੇ ਕੋਈ ਪ੍ਰੋਬਲਮ ਹੈ, ਤੁਸੀਂ ਠੀਕ ਕਰਾਉਣੀ ਆ। ਪ੍ਰਸ਼ਾਸਨ ਦੇ ਧਿਆਨ 'ਚ ਤੁਸੀਂ ਲੈ ਕੇ ਆਉਣੀ ਆ। ਤੁਸੀਂ ਆਲਰੇਡੀ ਹਲੇ ਮਹੀਨਾ ਵੀ ਨਹੀਂ ਹੋਇਆ ਜੰਮਾ ਜੁਮਾ, ਆਲਰੇਡੀ ਫੇਲ ਹੋ ਚੁੱਕੇ ਜੇ ਹੈ। ਐਡਾ ਬੁਰਾ ਹਾਲ ਹੈ। ਮਾਤਾ ਜੀ ਦੱਸੋ ਕਿਸ ਤਰ੍ਹਾਂ ਦੇ ਹਾਲਾਤਾਂ ਦਾ ਤੁਹਾਨੂੰ ਸਾਹਮਣਾ ਕਰਨਾ ਪੈ ਰਿਹਾ?
ਆਹੋ, ਨਹੀਂ ਰਿਸ਼ਵਤ ਦੇ ਕੇ ਤੇ ਆਪਣੇ ਵੋਟਾਂ ਲੈ ਲੈਂਦੇ ਨੇ ਤੇ ਲੋਕੀ ਵਿਚਾਰੇ ਪਾ ਛੱਡਦੇ ਨੇ ਗਰੀਬ ਬੰਦੇ। ਤੇ ਏਦਾਂ ਹੀ ਫਿਰ ਕਰਦੇ ਨੇ ਗਰੀਬ ਬੰਦੇ ਵੋ- ਵੋਟਾਂ ਲੈ ਕੇ ਤੇ ਆਪਣੇ ਲਾਂਭੇ ਹੋ ਜਾਂਦੇ ਨੇ। ਉਹ ਸੋਚਦੇ ਨੇ ਵੀ ਸਾਡੀ ਪਤਾ ਨਹੀਂ ਕਿੰਨੀ ਕੁ ਮਦਦ
ਅੱਜ ਵਿਆਹ ਤੇ ਤੁਹਾਡੇ ਘਰ ਤੁਹਾਡੇ ਘਰ 'ਚ ਵਿਆਹ ਕੀ ਬਣਿਆ?
ਨਹੀਂ, ਤੁਹਾਡੇ ਘਰ ਵਿਆਹ,
ਕਰਨੀ।
ਤੁਹਾਡੇ ਘਰ ਵਿਆਹ ਕੀ ਹਾਲ ਹੈ?
ਇੰਨੀ ਸਮੈਲ ਆ ਰਹੀ ਹੈ ਇੱਥੋਂ, ਤੁਹਾਨੂੰ ਕਿੱਦਾਂ ਦਾ ਮਹਿਸੂਸ ਹੋ ਰਿਹਾ?
ਮਹਿਸੂਸ ਹੋ ਰਿਹਾ ਤੇ ਬਿਮਾਰ ਹੋਣ ਵਾਲੀ ਗੱਲ, ਬੱਚੇ ਬਿਮਾਰ ਹੋਏ ਪਏ ਨੇ ਸਾਡੇ ਇਨਫੈਕਸ਼ਨ।
ਇੱਜ਼ਤ ਪਰਿਵਾਰ
ਹਾਂਜੀ,
ਰਿਸ਼ਤੇਦਾਰਾਂ ਨੇ
ਅੱਛਾ
ਜਿਹੜੇ ਰਿਸ਼ਤੇਦਾਰ ਆਉਂਦੇ ਨੇ, ਉਹਨਾਂ ਨੂੰ ਸ਼ਰਮ ਆਉਂਦੀ ਹੈ।
ਅੱਛਾ ਜੀ।
ਠੀਕ ਹੈ, ਇਹ ਦੇਖਣਾ ਚਾਹੀਦਾ ਨਾ ਆਪਣੇ ਕੰਪੀਟੀਸ਼ਨ ਦੀ ਜਿੱਦਾਂ ਮੰਨ ਲਓ ਆਪਣੇ ਸਹੀ ਹੋਣੇ ਚਾਹੀਦੇ। ਜਿਹੜੇ ਜਿਹੜੇ ਕੰਮ ਹੁੰਦੇ ਨੇ, ਇਹਦੇ ਗਰੀਬ ਬੰਦੇ ਨੇ ਜਿਹਦੇ ਕਣਕ ਦੇਤਾ, ਜਿਹਦਾ ਹਰ ਚੀਜ਼ ਦੇਤਾ, ਉਹਨੂੰ ਗਰੀਬ ਬੰਦੇ ਦੇ, ਤੇ ਅਮੀਰ ਬੰਦੇ ਨੂੰ ਦੇ ਦੇ, ਗਰੀਬ ਬੰਦੇ ਕੋਈ ਹਾਲਾਤ ਨਹੀਂ।
ਦੋਸਤੋ, ਜਿੱਦਾਂ ਕਿ ਤੁਹਾਨੂੰ ਲੋਕੀ ਕਹਿ ਰਹੇ ਆ, ਮਾਤਾ ਜੀ ਦੀ ਗੱਲ ਸੁਣਦੇ ਆ। ਅਹ, ਨਮਸਤੇ ਭੈਣ ਜੀ, ਕੀ ਕਹਿਣਾ ਚਾਹੁੰਦੇ ਜੀ?
ਮੈਂ ਕਿਹਾ ਦੇਖੋ, ਸਾਡੇ ਵਿਆਹ ਏ, ਉਹ ਆਉਣਗੇ ਰਿਸ਼ਤੇਦਾਰ, ਕੀ ਸੋਚਣਗੇ ਕਿ ਉਹਨਾਂ ਦੇ ਕੌਂਸਲਰ ਦਾ ਕੀ ਹਿਸਾਬ ਹੈ? ਉਹਨਾਂ ਨੂੰ ਆਪ ਪਤਾ ਹੋਣਾ ਚਾਹੀਦਾ ਹੈ।
ਉਹ ਤਾਂ ਕਹਿੰਦੇ ਆ, ਉਹ ਕਹਿੰਦੇ ਮੇਰੇ ਮੇਰੀ ਡਿਊਟੀ ਨਹੀਂ ਹੈਗੀ। ਕਾਉਂਸਲਰ ਇੱਥੇ ਦਾ ਕਹਿ ਰਿਹਾ ਮੇਰੀ ਡਿਊਟੀ ਨਹੀਂ ਹੈਗੀ।
ਵੋਟਾਂ ਲੈਣ ਵਾਲੀ ਡਿਊਟੀ ਹੁੰਦੀ ਹੈ।
ਜਿੱਦਾਂ
ਪ੍ਰਾਹੁਣੇ ਆਏ ਨੇ, ਉਹ ਕੀ ਸੋਚਣਗੇ?
ਤੁਸੀਂ ਤੁ- ਤੁਸੀਂ ਕਿੱਥੋਂ ਆਏ ਜੇ?
ਮੈਂ ਤੇ ਇੱਥੇ ਰਹਿੰਦੀ ਆ।
ਅੱਛਾ, ਤੁਸੀਂ ਇੱਥੇ ਦਾ।
ਆਹੋ।
ਸਮੈਲ ਆ ਤੁਹਾਨੂੰ ਤੁਹਾਨੂੰ ਸਮੈਲ ਆ ਰਹੀ ਹੈ?
ਮੈਂ ਨਹੀਂ, ਮੈਨੂੰ ਨਹੀਂ ਆਉਂਦੀ, ਮੇਰਾ ਨੱਕ ਸੜ ਗਿਆ।
ਇੱਥੇ ਰੋਜ਼ ਆਏ ਕੰਮ ਸਮੈਲ।
ਮਹੱਲਾ ਨਿਵਾਸੀ ਸਾਰੇ ਖੜੇ ਆ। ਬਾਊ ਜੀ ਨਮਸਤੇ ਜੀ। ਬਾਈ, ਕੀ ਕਹਿਣਾ ਚਾਹੁੰਦੇ ਜੇ ਤੁਸੀਂ? ਆ ਜਿਹੜੇ ਹਾਲਾਤ ਹੋਏ ਆ, ਬਦ ਤੋਂ ਬੱਤਰ ਹੋ ਗਏ ਆ ਹਾਲਾਤ।
ਦੁੱਖ ਤੇ ਇਸ ਚੀਜ਼ ਦਾ ਵੀ ਬੱਚੋ ਗੁੜੀਆ ਦੀ ਸ਼ਾਦੀ ਹੈ ਇੱਥੇ।
ਅੱਛਾ ਜੀ।
ਰਾਤ ਨੂੰ ਇੱਥੇ ਪਾਣੀ ਇੰਨਾ ਚੜਿਆ ਹੀ ਆ ਸਵੇਰ ਤੱਕ।
ਹਾਂਜੀ।
ਆ ਜਿਹੜਾ ਵੇਖੋ ਤੁਹਾਡੇ ਸਾਹਮਣੇ ਹੀ ਆ ਸਭ ਕੋਈ, ਆਈ ਕੋਈ ਜਾਣ ਕੇ ਨਹੀਂ ਰੋੜਿਆ ਇਹ ਆ ਸਾਰਾ ਜਣਾ ਕੋਈ ਬਾਤ।
ਦੋ ਦੋ ਵਾਰੀ ਅਸੀਂ ਸਾਫ਼ ਕੀਤਾ ਵੇ ਮਾਂਜੇ ਨਾਲ।
ਠੀਕ ਹੈ ਕਿ ਨਹੀਂ?
ਅੱਛਾ ਜੀ।
ਜਾਂ ਤੇ ਜਿਹੜਾ ਵੀ ਹੁਣ ਸਾਡਾ ਕੌਂਸਲਰ ਬਣਿਆ ਨਾ, ਇਹਨੂੰ ਚਾਹੀਦਾ ਜਾਂ ਤੇ ਸੀਵਰ ਰੋਜ਼ ਬਲੋਕ ਹੋਇਆ ਰਹਿੰਦਾ।
ਹਾਂਜੀ।
ਖੋਲਣ ਵਾਲਿਆਂ ਦਾ ਖੋਲਣ ਵਾਲੇ ਆਉਂਦੇ ਨੇ, ਖੋਲ ਕੇ ਜਾਂਦੇ ਨੇ, ਨਾਲ ਹੀ ਬੰਦ ਹੋ ਜਾਂਦਾ।
ਅੱਛਾ।
ਇਹਦੀ ਮੁਸ਼ਕਲ ਇਹਨਾਂ ਨੂੰ ਹੱਲ ਕਰਨੀ ਚਾਹੀਦੀ ਹੈ। ਰੋਜ਼ ਦਿਹਾੜੀ ਵੇਖੋ ਹੁਣ ਭੈਣਾਂ ਭਰਾ ਸਾਡੇ ਆਏ ਨੇ ਸਾਰੇ, ਕੋਈ ਪੈਰ ਰੱਖ ਕੇ ਰਾਜੀ ਨਹੀਂ ਇੱਥੇ।
ਗਾਰ ਕੱਢ ਕੇ ਜਾਂਦੇ, ਉਹ ਚੁੱਕਦਾ ਨਹੀਂ ਕੋਈ ਇੱਥੋਂ। ਗੰਦ ਪਿਆ, ਗੰਦ ਪਿਆ ਤੇ ਗਲੀਆਂ 'ਚ ਕੋਈ ਹਾਲ ਹੀ।
ਹਾਂਜੀ। ਮੰਤਰੀ ਸਾਹਿਬ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਜੇ?
ਆਹੀ ਆ ਪਰ ਤੁਸੀਂ ਵੋਟਾਂ ਲੈਂਦੇ ਆਉਂਦੇ ਨਹੀਂ ਇੱਧਰ।
ਮੰਤਰੀ ਸਾਹਿਬ, ਲੋਕੀ ਤੁਹਾਨੂੰ ਬੁਲਾ ਰਹੇ ਆ। ਮਹਿੰਦਰ ਭਗਤ ਜੀ, ਤੁਸੀਂ ਬਹੁਤ ਆਦਰਨੀय ਸਤਿਕਾਰਯੋਗ ਜੇ ਇਸ ਇਲਾਕੇ ਦੇ ਵਿੱਚ। ਇਹ ਭਾਰਗੋ ਕੈਂਪ ਨਾਲ ਇਲਾਕਾ ਲੱਗਦਾ ਆ, ਤੁਹਾਡੇ ਆਪਣੇ ਬੰਦਿਆਂ ਦਾ ਇਲਾਕਾ ਆ। ਮੈਂ ਤੁਹਾਨੂੰ ਹੁਣ ਫਿਰ ਬੇਨਤੀ ਕਰਾਂਗਾ ਇਸ ਵੀਡੀਓ ਦੀ ਰਾ- ਰਾਹੀਂ, ਇਸ ਲਾਈਵ ਦੇ ਮੈਸੇਜ ਰਾਹੀਂ ਕਿ ਪਲੀਜ਼ ਇਹਨਾਂ ਲੋਕਾਂ ਦਾ ਸਾਰ ਲਓ। ਜਿਹੜਾ ਬੰਦਾ, ਜਿਹੜਾ ਕੈਂਡੀਡੇਟ ਤੁਸੀਂ ਇੱਥੇ ਦੇ ਚੁੱਕੇ ਜੇ, ਉਹ ਆਲਰੇਡੀ ਫੇਲ ਹੋ ਚੁੱਕਾ ਆ। ਹਲੇ ਮਹੀਨਾ ਵੀ ਨਹੀਂ ਜੁਮਾ ਜੁਮਾ ਹੋਇਆ, ਠੀਕ ਹੈ, ਕਿਉਂਕਿ ਉਹ ਵੀਆਈਪੀ ਬੰਦਾ ਆ, ਠੀਕ ਹੈ। ਵੀਆਈਪੀ ਬੰਦੇ ਨੂੰ ਇਹ ਨਾ ਕਿ ਉਹ ਵੀਆਈਪੀ ਜਗ੍ਹਾ ਤੇ ਜਾਂਦਾ ਆ, ਦੂਜੀਆਂ ਜਗ੍ਹਾ ਤੇ ਨਹੀਂ ਜਾਂਦਾ। ਮੈਨੂੰ ਤਾਂ ਚਲੋ ਮਹੱਲਾ ਨਿਵਾਸੀਆਂ ਨੇ ਬੁਲਾਇਆ ਸੀ ਅੱਜ ਕਿ ਸਾਡੇ ਘਰ ਵਿਆਹ ਤੇ ਆਓ, ਮੈਂ ਤੇ ਇਸ ਕਰਕੇ ਆਇਆ ਵਿਆਹ ਦੇ ਉੱਤੇ, ਪਰ ਇੱਥੇ ਦੇ ਹਾਲਾਤ ਦੇਖ ਕੇ ਮੇਰੇ ਕੋਲ ਰਿਹਾ ਨਹੀਂ ਗਿਆ। ਮੈਂ ਸੋਚਿਆ ਲਾਈਵ ਕਰਕੇ ਸ਼ਾਇਦ ਤੁਹਾਡੇ ਨੋਟਿਸ ਲਿਆਵਾਂ, ਸ਼ਾਇਦ ਲਾਈਵ ਕਰਕੇ ਤੁਸੀਂ ਦੇਖ ਸਕੋ, ਸ਼ਾਇਦ ਲਾਈਵ ਕਰਕੇ ਇੱਥੇ ਦੇ ਜਿਹੜਾ ਆਪਣੇ ਆਪ ਨੂੰ ਹੁਣ ਪਾਰਸ਼ਦ ਸਮਝਦੇ ਆ ਰਜਿੰਦਰ singh ਜੀ ਲਾਡਾ, ਵੈਸੇ ਜ਼ਿਆਦਾਤਰ ਤੱਕ ਉਹ ਪਾਰਸ਼ਦ ਨਹੀਂ ਰਹਿਣਗੇ, ਕਿਉਂਕਿ ਤੁਹਾਨੂੰ ਪਤਾ ਹੀ ਹੈ ਕਿ ਉਹ ਪਾਰਸ਼ਦ ਵੀ ਕਿੱਦਾਂ ਬਣੇ, ਹੇਰਾਫੇਰੀ ਦੇ ਨਾਲ ਬਣੇ ਆ। ਉਹ ਸਹੀ ਤਰੀਕੇ ਦੇ ਨਾਲ ਚੋਣ ਜਿਹੜੀ ਆ ਉਹ ਇਸ ਇਲਾਕੇ ਦੀ ਨਹੀਂ ਹੋਈ। ਜਿਹੜਾ ਸੇਵਾਦਾਰ ਆ, ਜਿਹਨੂੰ ਸੇਵਾ ਕਰਨਾ ਚਾਹੁੰਦਾ ਆ, ਉਹਨੂੰ ਤੁਸੀਂ ਪਿੱਛੇ ਕੀਤਾ ਆ। ਜਿਹੜਾ ਸੇਵਾ ਨਹੀਂ ਕਰਨਾ ਚਾਹੁੰਦਾ ਜਾਂ ਵੀਆਈਪੀ ਟ੍ਰੀਟਮੈਂਟ ਲੈਣਾ ਚਾਹੁੰਦਾ, ਉਹਨੂੰ ਤੁਸੀਂ ਲਿਆਂਦਾ ਆ ਇੱਥੇ।
ਹਾਂਜੀ,
ਇਹਨਾਂ ਕੋਲ ਸ਼ਾਮ ਨੂੰ ਕੁੜੀ ਨੇ ਘਰ ਆਣਾ ਹੈਗਾ ਤੇ ਆ ਸਫਾਈ ਕਰਵਾਉਣ ਸਾਡੀ।
ਬਰਾਤ ਵਾਲੇ ਕੀ ਵੇਖਣਗੇ ਆ ਕੇ?
ਵਧਾਈ ਹੋਣੀ ਸ਼ਾਮ ਨੂੰ।
ਬਰਾਤ ਆਂਦੀ ਵੀ ਆ, ਕੀ ਵੇਖਣਗੇ ਇੱਥੇ?
ਤੁਹਾਨੂੰ ਸੁਣਨ ਵਾਲਿਆਂ ਨੂੰ ਮੰਤਰੀ ਸਾਹਿਬ ਮਹਿੰਦਰ ਭਗਤ ਜੀ, ਸਪੈਸ਼ਲੀ ਤੁਹਾਨੂੰ ਤੇ ਇਲਾਕੇ ਦਾ ਜਿਹੜਾ ਕਾਉਂਸਲਰ ਬਣਿਆ ਫਿਰਦਾ, ਮੈਂ ਉਹਨਾਂ ਨੂੰ ਦੋਨਾਂ ਨੂੰ ਫਿੱਟੇ ਮੂੰਹ ਪਾਵਾਂਗਾ ਇਸ ਟਾਈਮ ਕਿ ਤੁਹਾਡੇ ਦੋਨਾਂ ਦੇ ਫਿੱਟੇ ਮੂੰਹ। ਜਨਤਾ ਵੀ ਕਹਿ ਰਹੀ ਆ ਸਾਡੀ ਧੀ ਦਾ ਵਿਆਹ ਹੋਵੇ ਔਰ ਇੱਥੇ ਬਰਾਤ ਹੀ ਤੋਰਨੀ ਹੋਵੇ ਸ਼ਾਮ ਨੂੰ ਔਰ ਇੱਥੇ ਦੇ ਆ ਹਾਲਾਤ ਹੋਣ,
ਏਦਾਂ ਵਿੱਚੋਂ ਆਉਣਗੇ ਉਹ ਵਿਚਾਰੇ।
ਆ ਹਾਲਾਤ ਹੋਣ, ਸ਼ਰਮ ਹੋਣੀ ਚਾਹੀਦੀ ਤੁਹਾਨੂੰ ਲੋਕਾਂ ਨੂੰ। ਆ ਸਵੇਰ ਦੇ ਹਾਲਾਤ ਮੈਂ ਦਿਖਾਵਾਂਗਾ ਤੁਹਾਨੂੰ ਵੀਡੀਓ ਤੇ, ਆ ਮਾੜਾ ਦੇਖਣਾ ਸਵੇਰ ਦੇ ਹਾਲਾਤ।
ਇਹ ਦੋ ਦੋ ਵਾਰੀ ਅਸੀਂ ਸਫਾਈ ਕਰ ਲਈ ਆਪ ਹੀ। ਇਹ ਬਾਰਾਂ ਮਹੀਨੇ ਸਾਡੀ ਇੰਨੀ ਸੜਕ ਖਰਾਬ ਰਹਿੰਦੀ, ਬਾਰਾਂ ਮਹੀਨੇ ਖਰਾਬ ਰਹਿੰਦੀ ਹੈ।
ਬਸ ਦੇਖਣ ਆਂਦੇ ਕਿ ਪਾਣੀ ਖੜਾ ਹੈ।
ਮੰਤਰੀ ਸਾਹਿਬ, ਮੈਂ ਤੁਹਾਨੂੰ ਫਿਰ ਇਹ ਗੱਲ ਕਹਿਣਾ ਚਾਹੁੰਦਾ, ਤੁਹਾਡੀ ਗੱਲ ਬਣਨੀ ਨਹੀਂ ਹੁਣ ਜ਼ਿਆਦਾਤਰ,
ਕਦੀ ਝਾੜੂ ਫੜਾ ਕੇ ਕਢਾਈ ਆ ਨਾ ਤੇ ਪਤਾ ਲੱਗ
ਕੁਰਸੀਆਂ 'ਤੇ ਬੈਠੇ ਨੇ, ਆਣ ਕੇ ਝਾੜੂ ਮਾਰ
ਤੁਹਾਡੀ ਗੱਲ ਬਿਲਕੁਲ ਨਹੀਂ ਬਣਨੀ। ਤੁਸੀਂ ਇਹ ਨਾ ਸੋਚੋ ਕਿ ਮੇਰੇ ਕੋਲ ਦੋ ਸਾਲ ਹੋਰ ਹੈਗੇ ਆ। ਇਹ ਜੇ ਜਨਤਾ ਤੁਹਾਨੂੰ ਐਮਐਲਏ ਬਣਾ ਸਕਦੀ ਨਾ ਪੰਜ ਸਾਲ ਵਾਸਤੇ ਤੇ ਮੰਤਰੀ ਬਣਾ ਸਕਦੀ ਹੈ ਦੋ ਤਿੰਨ ਸਾਲ ਵਾਸਤੇ, ਇਹ ਜਨਤਾ ਤੁਹਾਨੂੰ ਥੱਲੇ ਲਾ ਵੀ ਸਕਦੀ ਆ। ਤੁਹਾਨੂੰ ਪਤਾ ਹੈ ਤੁਹਾਡੇ ਐਮਐਲਏ ਪੁਣਾ ਵੀ ਖਤਮ ਹੋ ਸਕਦਾ ਜੇਕਰ ਸਾਰੀ ਜਨਤਾ ਦੀ ਵੈਸਟ ਨੇ ਇਹ ਗੱਲ ਕਹਿਤੀ, ਹਾਈ ਕੋਰਟ ਦੇ ਵਿੱਚ ਐਫੀਡੇਵਿਟ ਦਿੱਤਾ ਕਿ ਸਾਨੂੰ ਇਹ ਬੰਦਾ ਚ ਪਸੰਦ ਨਹੀਂ ਹੈਗਾ, ਇਹ ਸਾਡੇ ਕੰਮ ਨਹੀਂ ਕਰ ਰਿਹਾ, ਤੁਸੀਂ ਐਮਐਲਏ ਵੀ ਨਹੀਂ ਰਹਿਣਾ, ਤੁਸੀਂ ਮੰਤਰੀ ਦੀ ਗੱਲ ਤਾਂ ਵੱਖਰੀ ਛੱਡ ਦਿਓ। ਔਰ ਉਹੀ ਹਾਲ ਕੌਂਸਲਰ ਨੂੰ ਮੈਂ ਇੱਕ ਵਾਰਨਿੰਗ ਦੇਣਾ ਚਾਹੁੰਦਾ ਆ, ਜੇ ਤੂੰ ਇਸ ਇਲਾਕੇ ਦੇ ਕੰਮ ਨਹੀਂ ਕੀਤੇ ਭਰਾ ਮੇਰੇ, ਮੇਰੀ ਗੱਲ ਸੁਣ ਲੈ, ਉਹ ਮੈਨੂੰ ਮਜਬੂਰਨ ਮੈਨੂੰ ਮਜਬੂਰਨ ਲੋਕਾਂ ਦੇ ਐਫੀਡੇਵਿਟ ਲੈ ਕੇ ਹਾਈ ਕੋਰਟ 'ਚ ਦੇਣੇ ਪੈਣੇ ਆ। ਮੈਨੂੰ ਸਾਰਾ ਕਾਨੂੰਨ ਪਤਾ, ਮੈਨੂੰ ਲਾਅ ਪਤਾ ਆ। ਤੂੰ ਇਸ ਇਲਾਕੇ ਦਾ ਕੌਂਸਲਰ ਨਹੀਂ ਰਹੇਗਾ। ਜਾਂ ਤਾਂ ਲੋਕਾਂ ਦੇ ਇੱਥੇ ਆ ਕੇ ਕੰਮ ਕਰ, ਲੋਕਾਂ ਦੇ ਦੁੱਖ ਸੁੱਖ ਜਾ ਕੇ ਖੜ। ਜੇ ਨਹੀਂ ਖੜਨਾ ਸੀ, ਪੈਸੇ ਦੇ ਕੇ ਜਿਹੜੀ ਤੂੰ ਟਿਕਟ ਲੈ ਲਈ ਆ ਔਰ ਹੇਰਾਫੇਰੀ ਦੇ ਜਿੱਤ ਗਿਆ, ਇਹ ਲੋਕ ਬਰਦਾਸ਼ਤ ਨਹੀਂ ਕਰਨਗੇ। ਸਾਰੇ ਲੋਕ ਖਫਾ ਨੇ। ਇਹਦੇ ਵਿੱਚ ਕੋਈ ਪਾਰਟੀ ਬਾਜੀ ਵਾਲੀ ਕੋਈ ਗੱਲ ਨਹੀਂ, ਕੋਈ ਆਮ ਆਦਮੀ ਪਾਰਟੀ ਜਾਂ ਕਾਂਗਰਸ ਵਾਲੀ ਪਾਰਟੀ ਜਾਂ ਬੀਜੇਪੀ ਵਾਲੀ ਪਾਰਟੀ, ਸਾਰੇ ਲੋਕ ਖਫਾ ਨੇ ਕਿਉਂਕਿ ਸੱਚ ਦੀ ਆਵਾਜ਼ ਨੂੰ ਦਬਾਇਆ ਨਹੀਂ ਜਾ ਸਕਦਾ। ਮੈਂ ਹੁਣ ਹਰ ਵੀ ਹੋਰ ਵੀ ਮੇਰੇ ਸੱਜਣ ਕਈ ਖੜੇ ਆ, ਮੈਨੂੰ ਨਹੀਂ ਪਤਾ ਕਿ ਤੁਸੀਂ ਕਿਸੇ ਪਾਰਟੀ 'ਚ ਬਿਲੋਂਗ ਕਰਦੇ ਜੇ, ਕਿੱਥੋਂ ਜੇ। ਚਲੋ ਦੇਖੋ, ਆਹ ਹਾਲਾਤ ਦੇਖ ਕੇ ਤੁਹਾਨੂੰ ਕਿਸ ਤਰ੍ਹਾਂ ਦਾ ਲੱਗ ਰਿਹਾ ਭਾਈ ਸਾਹਿਬ?
ਬਹੁਤ ਮਾੜਾ ਵੇ, ਸਹੀ ਨਹੀਂ ਹੋ ਰਿਹਾ ਹੈਗਾ। ਇੱਥੇ ਫੰਕਸ਼ਨ ਹੈਗਾ ਵੇ, ਇੱਥੇ ਖਲਾਰਾ ਪਿਆ ਦਾ ਵੇ, ਸਾਰੀ ਰਾਤ ਦਾ ਬੰਦ ਹੈਗਾ ਵੇ।
ਇਹਨਾਂ ਦਾ ਘਰ ਹੀ ਹੈ। ਇਹਦੇ ਪਾਪਾ ਹੀ ਨੇ ਉਹ ਕਾਲੇ ਪਾਪਾ ਜਿਹੜੇ ਨੇ।
ਇਹਨਾਂ ਦੀ ਗੱਲ ਕਰਾਂ, ਇਹਨਾਂ ਨੂੰ ਪੁੱਛੋ। ਭਾਜੀ ਤੁਸੀਂ ਨਹੀਂ, ਤੁਸੀਂ ਕੀ ਕਹਿਣਾ ਚਾਹੁੰਦੇ ਇਸ ਹਾਲਾਤ ਬਾਰੇ? ਹੋਣਾ ਚਾਹੀਦਾ ਨਾ, ਜਿਹੜਾ ਫਿਰ ਬੰਦਾ ਜਿੱਤਿਆ ਉਹਦਾ ਫਰਜ਼ ਨਹੀਂ ਬਣਦਾ ਇੱਥੇ ਆ ਕੇ ਖੜੇ?
ਬਿਲਕੁਲ ਜੀ, ਪੁੱਛਣਾ ਚਾਹੀਦਾ ਉਹ।
ਨਾ ਇੱਥੇ ਕੋਈ ਕਾਂਗਰਸ ਵਾਲਾ ਆਇਆ ਜੇ, ਨਾ ਬੀਜੇਪੀ ਵਾਲਾ ਆਇਆ ਜੇ, ਜੇ ਆਇਆ ਤੇ ਇਨਸਾਨੀਅਤ ਵਾਲਾ ਆਇਆ ਜੇ।
ਕੀ ਕਹਿੰਦੇ ਆ? ਆ ਤੁਹਾਡਾ ਹਾਲਾਤ ਹੈ ਜੀ ਲਾਡਾ ਜੀ, ਤੁਹਾਨੂੰ ਫੋਨ ਕੀਤੇ ਜਾ ਰਹੇ, ਤੁਸੀਂ ਚੱਕ ਨਹੀਂ ਰਹੇ।
ਬੇਟੇ, ਵਿਆਹ ਵਾਲੇ ਘਰ ਜਰਾ ਕਮਾ
ਕੌਂਸਲਰ ਪੂਰਾ ਕਰ ਲਓ ਭਾਜੀ ਸਾਹਿਬ, ਪਹਿਲੀ ਵਾਰੀ ਜੁੰਮਾ ਜੁੰਮਾ ਕੌਂਸਲਰ ਬਣੇ ਜੇ, ਪਹਿਲਾਂ ਤੁਹਾਡੀ ਵਾਈਫ ਰਹੀ ਕੌਂਸਲਰ, ਕੰਮ ਨਹੀਂ ਤੁਸੀਂ ਲੋਕਾਂ ਦੇ ਕਰ ਰਹੇ।
ਜੇ ਤੁਹਾਡੀ ਬੇਟੀ ਦਾ ਵਿਆਹ ਹੁੰਦਾ ਤੇ ਕੀ ਕਰਨਾ ਸੀ ਅਸੀਂ ਇੱਥੇ?
ਇਹਨਾਂ ਨੇ ਇਹਨਾਂ ਦੀ ਬੇਟੀ ਦਾ ਵਿਆਹ ਦਾ ਇਹਨੇ ਇੰਗਲੈਂਡ ਜਾ ਕੇ ਵਿਆਹ ਕਰਨਾ ਸੀ।
ਤੁਹਾਡੀ ਹੁਣ ਇੱਥੇ ਖੜੇ ਹੋ
ਗਰੀਬ ਨੇ ਥੋੜੀ ਆਣਾ।
ਕੀ ਕਰਨਾ ਸੀ?
ਉਹ ਦੋਸਤੋ, ਉਹ ਕੌਂਸਲਰ ਸਾਹਿਬ, ਉਹ ਮੰਤਰੀ ਸਾਹਿਬ, ਇਹ ਧੀਆਂ ਭੈਣਾਂ ਨੂੰ ਆਪਣੀਆਂ ਧੀਆਂ ਭੈਣਾਂ ਸਮਝੋ। ਰੱਬ ਤੋਂ ਡਰੋ, ਰੱਬ ਤੋਂ ਡਰੋ। ਹੈਂ? ਆਓ ਯਾਰ, ਆਓ ਯਾਰ, ਅੰਦਰ ਕੀ ਆਓ ਜੀ, ਕੋਈ ਪ੍ਰੋਣੇ ਨੇ ਬੋਲਣਾ, ਗੱਲ ਕਰਨੀ ਹੈ?
ਕਰੋ ਕਰੋ ਗੱਲ।
ਦੱਸੋ ਭੈਣ ਜੀ, ਤੁਹਾਨੂੰ ਕਿੱਦਾਂ ਲੱਗ ਰਿਹਾ?
ਬਹੁਤ ਮੁਸ਼ਕਲ ਹੋਈ ਆ। ਬੱਚੇ ਜਿਹੜੇ ਆ ਬੰਦੇ ਪੈਰ ਲੈ ਲੈ ਬਿਸਤਰਿਆਂ ਤੇ ਚੜ੍ਹਨ ਦੇ, ਬਾਥਰੂਮ ਵਾਲੇ।
ਸਮੈਲ ਕਿੰਨੀ ਆ ਰਹੀ ਬਾਹਰ?
ਦਿਓ ਦਿਓ khabar.
ਬਹੁਤ ਜ਼ਿਆਦਾ। ਸਾਡੇ ਬੱਚੇ
ਅਠਾਰਾਂ ਵੀਹ ਸਾਲ ਹੋ ਗਏ, ਸੜਕਾਂ ਨਹੀਂ ਬਣੀਆਂ।
ਹੈਂ? ਚਲੋ ਸੜਕਾਂ ਦੀ ਗੱਲ ਨਹੀਂ,
ਤੇ ਹੀ ਉਹ ਉੱਥੇ ਸਾਰੇ ਗੱਦੇ ਗਿੱਲੇ ਹੋਏ ਆ।
ਅਫਸੋਸ ਦੀ ਗੱਲ ਇਹ ਆ, ਵਿਆਹ ਵਾਲੇ ਘਰ ਖੜੇ ਆ, ਅਫਸੋਸ ਦੀ ਗੱਲ ਇਹ ਆ ਕਿ ਪਚਾਸੀ ਸਾਲ ਨਹੀਂ, ਅੱਸੀ ਸਾਲ ਹੋ ਗਏ ਇਸ ਦੇਸ਼ ਨੂੰ ਆਜ਼ਾਦ ਹੋਇਆਂ ਨੂੰ। ਤਰ੍ਹਾਂ ਤਰ੍ਹਾਂ ਦੀਆਂ ਸਰਕਾਰਾਂ ਆਈਆਂ, ਉਹੀ ਕਹਿੰਦੇ ਨੇ ਇੱਛਾ ਸ਼ਕਤੀ ਹੈ ਨਹੀਂ ਸੀ, ਇੱਛਾ ਇੰਨੀ, ਸੋਚ ਹੀ ਇੰਨੀ ਕਿ ਅਸੀਂ ਆਪਣੇ ਲੋਕਾਂ ਨੂੰ ਸਵੱਛ ਸ਼ਹਿਰ ਦੇਣਾ ਹੈ, ਸਵੱਛ ਸਟੇਟ ਦੇਣੀ ਹੈ ਜਾਂ ਸਵੱਛ ਮੁਲਕ ਦੇਣਾ ਹੈ।